ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੇ ਉਸ ਕਾਲੇ ਦੌਰ ਦੀ, ਜਦੋਂ ਲੱਖਾਂ ਸਿੱਖਾਂ ਨੂੰ ਬਿਨਾਂ ਕਿਸੇ ਕਾਰਨ ਤੋਂ ਮਾਰ ਦਿੱਤਾ ਗਿਆ। ਉਹ ਕਿਹੜਾ ਦੌਰ ਹੈ ਤੇ ਕਿਉਂ ਮਾਰਿਆ ਗਿਆ, ਕਿਸ ਦੇ ਕਹਿਣ ਤੇ ਮਾਰਿਆ ਗਿਆ, ਕਿਹਨਾਂ ਲੋਕਾਂ ਨੇ ਇਹ ਕਤਲੇਆਮ ਕਰਵਾਏ, ਉਹਨਾਂ ਦੇ ਬਾਰੇ ਚ ਜਾਣਕਾਰੀ ਦੇਵਾਂਗੇ। ਅਸੀਂ ਗੱਲ ਕਰਦੇ ਹਾਂ ਸਤਾਰਾਂ ਸੌ ਉਨਤਾਲੀ ਭਾਰਤ ਦੇ ਉੱਤੇ ਈਰਾਨ ਦੇ ਸ਼ਾਸਕ ਨਾਦਰ ਸ਼ਾਹ ਦੁਆਰਾ ਹਮਲਾ ਕਰ ਦਿੱਤਾ ਗਿਆ। ਜਦੋਂ ਦਿੱਲੀ ਤੱਕ ਨਾਦਰ ਸ਼ਾਹ ਦੀਆਂ ਸੈਨਾਵਾਂ ਪਹੁੰਚ ਗਈਆਂ, ਦਿੱਲੀ ਤੋਂ ਵਾਪਸੀ ਹੋਈ, ਵਾਇਆ ਲਾਹੌਰ ਹੋ ਕੇ ਉਸਨੇ ਅਫਗਾਨਿਸਤਾਨ, ਈਰਾਨ ਜਾਣਾ ਸੀ। ਜਦੋਂ ਪੰਜਾਬ ਦੇ ਵਿੱਚੋਂ ਈਰਾਨੀ ਸੈਨਾਵਾਂ ਲੰਘਣ ਲੱਗੀਆਂ ਤਾਂ ਸਿੱਖਾਂ ਦੁਆਰਾ ਉਸ ਦੀਆਂ ਸੈਨਾਵਾਂ ਦਾ ਜੋ ਮਾਲ ਦਿੱਲੀ ਤੋਂ ਲੁੱਟਿਆ ਹੋਇਆ ਸੀਗਾ ਉਹ ਲੁੱਟ ਲਿਆ ਗਿਆ ਤੇ ਜਾਣ ਸਮੇਂ ਨਾਦਰ ਸ਼ਾਹ ਕੁਝ ਸਮੇਂ ਦੇ ਲਈ ਲਾਹੌਰ ਦੇ ਵਿੱਚ ਰੁਕਿਆ ਜ਼ਕਰੀਆ ਖਾਂ ਦੇ ਕੋਲੇ ਤੇ ਨਾਦਰ ਸ਼ਾਹ ਨੇ ਜ਼ਕਰੀਆ ਖਾਂ ਨੂੰ ਪੁੱਛਿਆ ਕਿ ਇਹ ਲੋਕ ਕੌਣ ਹਨ, ਤਾਂ ਜ਼ਕਰੀਆ ਖਾਂ ਨੇ ਦੱਸਿਆ ਕਿ ਇਹ ਸਿੱਖ ਹੈਗੇ ਆ। ਤਾਂ ਨਾਦਰ ਸ਼ਾਹ ਦਾ ਇੱਕੋ ਹੀ ਸ਼ਬਦ ਸੀ ਕਿ ਇਹ ਲੋਕ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਮਾਲਕ ਬਣ ਜਾਣਗੇ। ਜਦੋਂ ਇਹ ਗੱਲ ਜ਼ਕਰੀਆ ਖਾਂ ਨੇ ਸੁਣੀ ਤਾਂ ਉਹ ਅੱਗ ਬਬੂਲਾ ਹੋ ਗਿਆ। ਉਸ ਦੇ ਗੁੱਸੇ ਦਾ ਕੋਈ ਅੰਤ ਨਹੀਂ ਸੀ, ਇੰਨਾ ਜ਼ਿਆਦਾ ਗੁੱਸਾ ਜਿਹੜਾ ਹੈਗਾ ਉਸ ਨੂੰ ਆਉਣ ਲੱਗਿਆ। ਨਾਦਰ ਸ਼ਾਹ ਚਲਾ ਗਿਆ ਤੇ ਜ਼ਕਰੀਆ ਖਾਂ ਦੁਆਰਾ ਪੰਜਾਬ ਦੇ ਵਿੱਚ ਸਿੱਖਾਂ ਦਾ ਵੱਡੀ ਪੱਧਰ ਉੱਤੇ ਕਤਲੇਆਮ ਸ਼ੁਰੂ ਕਰਵਾ ਦਿੱਤਾ ਗਿਆ। ਸਿੱਖਾਂ ਦੇ ਸਿਰਾਂ ਦੇ ਇਨਾਮ ਰੱਖ ਦਿੱਤੇ ਗਏ ਤੇ ਧੜਾ ਧੜ ਪੰਜਾਬ ਦੇ ਵਿੱਚ ਜਿਹੜੇ ਮੁਖਬਰ ਸੀਗੇ ਉਹ ਸਿੱਖਾਂ ਨੂੰ ਗ੍ਰਿਫਤਾਰ ਕਰਵਾ ਕੇ ਉਹਨਾਂ ਦੇ ਸਿਰ ਵੱਢ ਕੇ ਇਨਾਮ ਲੈਣ ਲੱਗੇ। ਮੁਖਬਰਾਂ ਦੀ ਕੋਈ ਘਾਟ ਨਹੀਂ ਸੀ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕਰਮਾ ਛੀਨਾ ਹੈ, ਸਾਹਿਬ ਰਾਏ ਸੰਧੂ ਹੈ, ਹੋਰ ਬਹੁਤ ਸਾਰੇ ਹੈਗੇ ਆ, ਹਰਭਗਤ ਨਿਰੰਜਣੀਆ ਹੈ, ਜਾਂ ਕਿੰਨੇ ਹੀ ਨਾਮ ਅਸੀਂ ਲੈ ਸਕਦੇ ਹਾਂ। ਉਹ ਲੋਕ ਸਿੱਖਾਂ ਨੂੰ ਮਾਰਨ ਲੱਗੇ, ਉਹਨਾਂ ਦੇ ਸਿਰ ਵੱਢ ਕੇ ਸਰਕਾਰ ਤੋਂ ਇਨਾਮ ਲੈਣ ਲੱਗੇ। ਇਹ ਇੱਕ ਇੰਤਹਾ ਸੀ, ਬਹੁਤ ਜ਼ਿਆਦਾ ਜ਼ੁਲਮ ਜਿਹੜਾ ਹੈਗਾ ਸਿੱਖਾਂ ਉੱਤੇ ਹੋ ਰਿਹਾ ਸੀਗਾ। ਇਕੱਲੇ ਸਿੰਘਾਂ ਨੂੰ ਹੀ ਕਤਲ ਨਹੀਂ ਕੀਤਾ ਗਿਆ, ਬਲਕਿ ਜਿਹੜੀਆਂ ਨੌਜਵਾਨ ਕੁੜੀਆਂ ਸੀਗੀਆਂ ਉਹਨਾਂ ਦੇ ਸਿਰ ਵੀ ਵੱਢ ਕੇ ਉਹਨਾਂ ਦੇ ਸਿਰਾਂ ਤੇ ਜੂੜੇ ਕਰਕੇ ਇਹ ਸਾਬਤ ਕੀਤਾ ਗਿਆ ਕਿ ਇਹ ਲੜਕੇ ਹੈਗੇ ਆ, ਉਹਨਾਂ ਦੇ ਵੀ ਇਨਾਮ ਲੈ ਲਏ ਗਏ। ਇੰਨਾ ਜ਼ਿਆਦਾ ਕਤਲੇਆਮ ਹੋਇਆ। ਸਾਰੇ ਪੰਜਾਬ ਦੇ ਵਿੱਚ ਫੌਜ ਜਿਹੜੀ ਹੈਗੀ ਹੈ ਉਹ ਲੱਗੀ ਹੋਈ ਸੀ। ਅੰਮ੍ਰਿਤਸਰ ਦਾ ਪ੍ਰਬੰਧ ਜਿਹੜਾ ਹੈ ਉਹ ਦਿੱਤਾ ਗਿਆ ਮੱਸਾ ਰੰਗੜ ਨੂੰ। ਮੱਸਾ ਰੰਗੜ ਮੰਡਿਆਲੇ ਪਿੰਡ ਦਾ ਇੱਕ ਚੌਧਰੀ ਸੀ।
ਜਦੋਂ ਉਸ ਨੂੰ ਅੰਮ੍ਰਿਤਸਰ ਦੀ ਕਮਾਨ ਦਿੱਤੀ ਗਈ ਤਾਂ ਉਸ ਨੇ ਹਰਿਮੰਦਰ ਸਾਹਿਬ ਦੇ ਵਿੱਚ ਡੇਰੇ ਲਗਾ ਲਏ। ਉੱਥੋਂ ਆਦਿ ਗ੍ਰੰਥ ਸਾਹਿਬ ਦੇ ਸਰੂਪ ਜਿਹੜਾ ਸੀ ਉਸ ਨੂੰ ਬੇਪਤ ਕਰ ਦਿੱਤਾ ਗਿਆ ਤੇ ਉਸ ਹਰਿਮੰਦਰ ਸਾਹਿਬ ਦੇ ਵਿੱਚ, ਜਿਸ ਨੂੰ ਕਿ ਸਿੱਖ ਹਰ ਰੋਜ਼ ਆਪਣੇ ਮਨ ਦੇ ਵਿੱਚ ਧਿਆਉਂਦੇ ਹਨ, ਉਸ ਦੀ ਬੇਪਤ ਕਰਨਾ ਸ਼ੁਰੂ ਕਰ ਦਿੱਤਾ ਗਿਆ। ਹੁਣ ਉੱਥੇ ਹੁੱਕੇ ਪੀਤੇ ਜਾ ਰਹੇ ਹਨ, ਉੱਥੇ ਸ਼ਰਾਬਾਂ ਦੇ ਦੌਰ ਸ਼ੁਰੂ ਹੋ ਗਏ, ਨਾਚ ਗਾਣਾ ਸ਼ੁਰੂ ਹੋ ਗਿਆ ਤੇ ਇੰਨਾ ਕੁ ਜ਼ਿਆਦਾ ਬੇਪਤ ਕੀਤਾ ਜਾ ਰਿਹਾ ਸੀਗਾ ਕਿ ਸਿੱਖ ਹਿਰਦੇ ਵਲੂੰਧਰੇ ਗਏ। ਅੰਮ੍ਰਿਤਸਰ ਦੇ ਵਿੱਚ ਰਹਿਣ ਵਾਲਾ ਇੱਕ ਸਿੱਖ ਜਿਹੜਾ ਕਿ ਭੇਸ ਬਦਲ ਕੇ ਰਹਿ ਰਿਹਾ ਸੀ, ਬਲਾਕਾ ਸਿੰਘ, ਜਦੋਂ ਉਸਨੇ ਸਾਰਾ ਕੁਝ ਵੇਖਿਆ ਕਿ ਮੱਸਾ ਰੰਗੜ ਇੱਥੇ ਇਸ ਤਰ੍ਹਾਂ ਕਰ ਰਿਹਾ ਹੈ, ਤਾਂ ਉਹ ਗੁੱਸੇ ਨਾਲ ਅੱਗ ਬਬੂਲਾ ਹੋ ਗਿਆ, ਪਰ ਉਹ ਕਰ ਕੁਝ ਨਹੀਂ ਸੀ ਸਕਦਾ। ਉਹ ਬੀਕਾਨੇਰ ਦੇ ਕੋਲ ਬੁੱਢਾ ਜੌਹੜ ਇੱਕ ਥਾਂ ਦਾ ਨਾਂ ਹੈ, ਉੱਥੇ ਸਿੰਘ ਜਿਹੜੇ ਹੈਗੇ ਆ ਉਹਨਾਂ ਦੇ ਵੱਡੇ ਜਥੇ ਰੁਕੇ ਹੋਏ ਸਨ, ਕਿਉਂਕਿ ਪੰਜਾਬ ਦੇ ਵੱਡੇ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਅੱਤਿਆਚਾਰ ਹੋ ਰਿਹਾ ਸੀ। ਸੋ ਇਸ ਕਰਕੇ ਸਿੱਖਾਂ ਦੇ ਜਿਹੜੇ ਜਥੇ ਸੀਗੇ ਉਹ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਚਲੇ ਗਏ। ਉੱਥੇ ਜਥੇ ਦਾ ਮੁਖੀ ਸੀ ਸਾਮ ਸਿੰਘ। ਜਦੋਂ ਉਸ ਨੂੰ ਜਾ ਕੇ ਬਲਾਕਾ ਸਿੰਘ ਦੁਆਰਾ ਇਹ ਦੱਸਿਆ ਗਿਆ ਕਿ ਹਰਿਮੰਦਰ ਸਾਹਿਬ ਦੇ ਵਿੱਚ ਇੰਨਾ ਕੁਝ ਹੋ ਰਿਹਾ ਹੈ, ਤਾਂ ਜਿਹੜੇ ਨੌਜਵਾਨ ਸਿੱਖ ਸੀਗੇ ਉਹਨਾਂ ਨੂੰ ਗੁੱਸੇ ਦੇ ਨਾਲ ਅੱਗ ਬਬੂਲਾ ਹੁੰਦੇ ਵੇਖਿਆ ਗਿਆ। ਸਾਮ ਸਿੰਘ ਨੇ ਐਲਾਨ ਕੀਤਾ, ਸਾਰੇ ਜਥੇ ਨੂੰ ਕਿਹਾ ਕਿ ਹੈ ਕੋਈ ਸਿੰਘ ਜਿਹੜਾ ਹਰਿਮੰਦਰ ਸਾਹਿਬ ਦੀ ਹੋ ਰਹੀ ਬੇਪਤੀ ਨੂੰ ਰੋਕ ਸਕੇ ਤੇ ਉਸ ਪਾਪੀ ਮੱਸਾ ਰੰਗੜ ਦਾ ਕਤਲ ਕਰ ਸਕੇ ਤੇ ਉਹਦਾ ਸਿਰ ਜਿਹੜਾ ਹੈਗਾ ਇੱਥੇ ਲਿਆ ਸਕੇ। ਦੋ ਸਿੰਘ ਉੱਠਦੇ ਹਨ, ਹਰੀ ਸਿੰਘ ਭੰਗੂ ਦਾ ਬੇਟਾ ਮਹਿਤਾਬ ਸਿੰਘ ਮੀਰਾਕੋਟ ਤੇ ਦੂਜਾ ਸੀ ਸੁੱਖਾ ਸਿੰਘ ਮਾੜੀ ਕੰਬੋਕੀ। ਉਹਨਾਂ ਨੇ ਖੜ੍ਹੇ ਹੋ ਕੇ ਐਲਾਨ ਕੀਤਾ ਕਿ ਅਸੀਂ ਮੱਸੇ ਰੰਗੜ ਦਾ ਸਿਰ ਵੱਢ ਕੇ ਲੈ ਕੇ ਆਵਾਂਗੇ, ਜੇਕਰ ਅਸੀਂ ਵੱਢ ਨਹੀਂ ਸਕੇ ਤਾਂ ਅਸੀਂ ਉੱਥੇ ਹੀ ਸ਼ਹੀਦੀਆਂ ਪਾ ਜਾਵਾਂਗੇ। ਇਹ ਦੋਨੋਂ ਸਿੰਘ ਬੀਕਾਨੇਰ ਤੋਂ ਚੱਲ ਪੈਂਦੇ ਹਨ ਤੇ ਹੌਲੀ-ਹੌਲੀ ਚੱਲਦੇ ਚੱਲਦੇ ਭੇਸ ਬਦਲ ਕੇ ਇਹਨਾਂ ਨੇ ਆਪਣੇ ਵਾਲ ਜਿਹੜੇ ਹੈਗੇ ਆ ਖੁੱਲ੍ਹੇ ਛੱਡ ਲਏ ਤੇ ਇੱਕ ਮੁਸਲਿਮ ਭੇਸ ਜਿਹੜਾ ਹੈਗਾ ਧਾਰਨ ਕਰ ਲਿਆ। ਰਸਤੇ ਦੇ ਵਿੱਚੋਂ ਕੁਝ ਠੀਕਰੀਆਂ ਲਈਆਂ, ਕੁਝ ਪੈਸੇ ਲਏ, ਕੁਝ ਲੋਹੇ ਦੇ ਕੈਂਕਰ ਜਿਹੜੇ ਹੈਗੇ ਆ ਲਏ ਗਏ, ਉਹ ਇੱਕ ਥੈਲੇ ਦੇ ਵਿੱਚ ਪਾ ਲਏ ਗਏ ਤੇ ਅੰਮ੍ਰਿਤਸਰ ਪਹੁੰਚ ਗਏ।
ਹੁਣ ਕਿਉਂਕਿ ਇਹ ਦੋਨੋਂ ਸਿੱਖ ਸਨ, ਹਰਿਮੰਦਰ ਸਾਹਿਬ ਦੇ ਪ੍ਰਤੀ ਇਹਨਾਂ ਦੀ ਬਹੁਤ ਸ਼ਰਧਾ ਸੀ, ਇਸ ਲਈ ਘੋੜੇ ਜਿਹੜੇ ਹੈਗੇ ਆ ਉਹਨਾਂ ਨੂੰ ਬਾਹਰ ਖੜਾਉਣਾ ਸੀ, ਪਰ ਕਿਉਂਕਿ ਮੁਗਲਾਂ ਨੂੰ ਸ਼ੱਕ ਹੋ ਜਾਣਾ ਸੀ ਕਿ ਇਹ ਸਿੰਘ ਹੈਗੇ ਆ, ਇਹਨਾਂ ਨੇ ਆਪਣੇ ਦੋਨੋਂ ਘੋੜੇ ਹਰਿਮੰਦਰ ਸਾਹਿਬ ਕੈਂਪਸ ਦੇ ਵਿੱਚ ਜੋ ਬੇਰੀ ਹੈ, ਜਿਹਨੂੰ ਦੁੱਖ ਭੰਜਨੀ ਬੇਰੀ ਕਹਿੰਦੇ ਹੈਗੇ ਆ, ਉਸ ਬੇਰੀ ਦੇ ਨਾਲ ਬੰਨ੍ਹ ਦਿੱਤੇ ਤੇ ਉਸ ਤੋਂ ਬਾਅਦ ਜੁੱਤੀਆਂ ਸਮੇਤ ਹੀ ਇਹ ਅੰਦਰ ਮੱਸੇ ਰੰਗੜ ਕੋਲ ਚਲੇ ਗਏ। ਤੇ ਇਹਨਾਂ ਨੇ ਆਪਣੇ ਮਨ ਦੇ ਵਿੱਚ ਭੁੱਲ ਬਖਸ਼ਾਈ ਗੁਰੂ ਸਾਹਿਬ ਜੀ ਕੋਲੇ ਕਿ ਗੁਰੂ ਸਾਹਿਬ ਜੀ, ਮਾਫ ਕਰ ਦਿਓ, ਜੇਕਰ ਅਸੀਂ ਜੁੱਤੀਆਂ ਬਾਹਰ ਖੋਲ੍ਹ ਲਈਆਂ ਤਾਂ ਇਹਨਾਂ ਨੇ ਸਾਨੂੰ ਮਾਰ ਦੇਣਾ ਹੈ ਤੇ ਅਸੀਂ ਜੋ ਆਪ ਜੀ ਦੀ ਬੇਪਤ ਹੋ ਬੇਪਤੀ ਕਰ ਰਹੇ ਹਨ, ਇਹਨਾਂ ਦੁਸ਼ਟਾਂ ਨੂੰ ਸੋਧਾ ਲਾਉਣਾ ਹੈ, ਇਹਦੇ ਲਈ ਸਾਨੂੰ ਮਾਫ ਕਰ ਦਿੱਤਾ ਜਾਏ। ਸੋ ਜਦੋਂ ਅੰਦਰ ਜਾਂਦੇ ਹਨ ਤਾਂ ਪਹਿਰੇਦਾਰ ਇਹਨਾਂ ਦੋਨਾਂ ਨੂੰ ਰੋਕਦੇ ਹਨ ਕਿ ਤੁਸੀਂ ਕਿਸ ਕੰਮ ਲਈ ਆਏ ਹੋ? ਇਹਨਾਂ ਨੇ ਕਿਹਾ ਕਿ ਅਸੀਂ ਨਜ਼ਰਾਨਾ ਜਿਹੜਾ ਹੈਗਾ ਉਹ ਭੇਟ ਕਰਨ ਆਏ ਹਾਂ, ਸਾਡੇ ਪਾਸ ਕੁਝ ਪੈਸੇ ਹੈਗੇ ਆ, ਅਸੀਂ ਫਲਾਣੇ ਇਲਾਕੇ ਦੇ ਚੌਧਰੀ ਹਾਂ। ਤਾਂ ਸੁਰੱਖਿਆ ਕਰਮਚਾਰੀਆਂ ਨੇ ਇਹਨਾਂ ਨੂੰ ਅੰਦਰ ਜਾਣ ਦਿੱਤਾ। ਸੁੱਖਾ ਸਿੰਘ ਬਾਹਰ ਖੜ੍ਹ ਗਿਆ ਉਹਨਾਂ ਸੁਰੱਖਿਆ ਕਰਮਚਾਰੀਆਂ ਕੋਲੇ, ਉਹਨਾਂ ਨੂੰ ਗੱਲਾਂ ਵਿੱਚ ਪਾਉਂਦਾ ਰਿਹਾ ਤੇ ਮਹਿਤਾਬ ਸਿੰਘ ਅੰਦਰ ਚਲਾ ਗਿਆ। ਅੰਦਰ ਜਾ ਕੇ ਮੱਸੇ ਰੰਗੜ ਦੇ ਕੋਲ ਖੜ੍ਹ ਜਾਂਦਾ ਹੈ ਤੇ ਜਿਉਂ ਹੀ ਮੱਸੇ ਰੰਗੜ ਦੇ ਕੋਲ ਖੜਿਆ ਤੇ ਨਾਚ ਗਾਣਾ, ਹੁੱਕਾ ਪੀਣਾ ਬੰਦ ਹੋ ਗਿਆ। ਉਸ ਨੇ ਮੱਸੇ ਰੰਗੜ ਨੂੰ ਕਿਹਾ ਕਿ ਅਸੀਂ ਸਿੱਖਾਂ ਤੋਂ ਖਜ਼ਾਨਾ ਲੁੱਟ ਕੇ ਲੈ ਕੇ ਆਏ ਹਾਂ। ਤੇ ਮੱਸਾ ਰੰਗੜ ਬਹੁਤ ਖੁਸ਼ ਹੋ ਗਿਆ ਤੇ ਉਸ ਨੇ ਮੱਸੇ ਰੰਗੜ ਨੂੰ ਇੱਕ ਪਾਸੇ ਕੀਤਾ ਕਿ ਸਾਡੀ ਗੱਲ ਜਿਹੜੀ ਹੈਗੀ ਹੈ ਬਹੁਤ ਧਿਆਨ ਨਾਲ ਸੁਣੀ ਜਾਏ। ਤੇ ਮੱਸਾ ਰੰਗੜ ਇੱਕ ਪਾਸੇ ਹੋ ਗਿਆ ਤੇ ਜਿਉਂ ਹੀ ਉਹ ਗੱਲ ਸੁਣੀ ਤਾਂ ਉਸੇ ਸਮੇਂ ਮਹਿਤਾਬ ਸਿੰਘ ਨੇ ਕਿਹਾ ਕਿ ਇਸ ਬੋਰੀ ਦੇ ਵਿੱਚ ਉਹ ਸਾਰੇ ਪੈਸੇ ਹੈਗੇ ਆ। ਤੇ ਉਹ ਪੈਸੇ ਦੇਖਣ ਦੇ ਲਈ ਜਿਉਂ ਹੀ ਝੁਕਿਆ ਤਾਂ ਮਹਿਤਾਬ ਸਿੰਘ ਭੰਗੂ ਦੁਆਰਾ ਆਪਣੀ ਕਿਰਪਾਨ ਕੱਢ ਕੇ ਮੱਸਾ ਰੰਗੜ ਦਾ ਸਿਰ ਜਿਹੜਾ ਸੀ ਧੜ ਤੋਂ ਅਲੱਗ ਕਰ ਦਿੱਤਾ ਗਿਆ। ਉਸ ਨੇ ਉਹ ਸਿਰ ਆਪਣੇ ਝੋਲੇ ਦੇ ਵਿੱਚ ਪਾਇਆ ਤੇ ਬਹੁਤ ਹੀ ਸੁਰੱਖਿਅਤ ਤਰੀਕੇ ਦੇ ਨਾਲ, ਕਿਸੇ ਨੂੰ ਪਤਾ ਨਹੀਂ ਲੱਗਿਆ ਕਿ ਸਿਰ ਵੱਢਿਆ ਗਿਆ, ਤੇ ਉਹ ਬਾਹਰ ਨਿਕਲ ਆਇਆ। ਉੱਥੋਂ ਸੁੱਖਾ ਸਿੰਘ ਉਹਦੇ ਨਾਲ ਰਲ ਗਿਆ ਤੇ ਦੋਨੋਂ ਸਿੰਘ ਜਿਹੜੇ ਸੀਗੇ ਸਹੀ ਸਲਾਮਤ ਅੰਮ੍ਰਿਤਸਰ ਦੇ ਵਿੱਚੋਂ ਚਲੇ ਗਏ। ਜਦ ਨੂੰ ਮੁਗਲਾਂ ਨੂੰ ਪਤਾ ਲੱਗਿਆ ਕਿ ਮੱਸਾ ਰੰਗੜ ਅੰਦਰ ਗਿਆ ਹੋਇਆ ਸੀ, ਉਹ ਬਾਹਰ ਨਹੀਂ ਆਇਆ, ਉਦੋਂ ਤੱਕ ਸਿੰਘ ਜਿਹੜੇ ਸੀਗੇ ਉਹ ਜਾ ਚੁੱਕੇ ਸਨ। ਤੇ ਇਹਨਾਂ ਦੋਨਾਂ ਸਿੰਘਾਂ ਨੇ ਫਿਰ ਅੱਗੇ ਜਾ ਕੇ ਮੱਸੇ ਰੰਗੜ ਦਾ ਸਿਰ ਨੇਜੇ ਦੇ ਉੱਪਰ ਟੰਗ ਲਿਆ ਤੇ ਬੁੱਢਾ ਜੌਹੜ ਵਿਖੇ ਸਾਮ ਸਿੰਘ ਦੇ ਡੇਰੇ ਵਿੱਚ ਪਹੁੰਚ ਗਏ। ਉੱਥੇ ਬਾਕੀ ਦਾ ਜਥਾ ਜਿਹੜਾ ਸੀਗਾ ਉਹਨਾਂ ਸਾਰਿਆਂ ਦੁਆਰਾ ਇਹਨਾਂ ਸਿੰਘਾਂ ਦਾ ਬਹੁਤ ਹੀ ਸਤਿਕਾਰ ਸਹਿਤ ਸਵਾਗਤ ਕੀਤਾ ਗਿਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲੱਗਦੇ ਰਹੇ। ਇਸ ਤਰ੍ਹਾਂ ਦੇ ਨਾਲ ਇਹ ਸਿੰਘ ਜਿਹੜੇ ਸੀਗੇ ਮੱਸਾ ਰੰਗੜ ਨੂੰ ਖਤਮ ਕਰਨ ਵਿੱਚ ਕਾਮਯਾਬ ਹੋ ਗਏ।
ਹੁਣ ਕਹਾਣੀ ਆਉਂਦੀ ਹੈ ਕਿ ਇਹਨਾਂ ਸਿੰਘਾਂ ਦਾ ਇਸ ਤੋਂ ਬਾਅਦ ਕੀ ਬਣਿਆ, ਕੀ ਇਹ ਫੜੇ ਗਏ ਜਾਂ ਇਹ ਸ਼ਹੀਦ ਕਰ ਦਿੱਤੇ ਗਏ, ਜਾਂ ਇਹਨਾਂ ਦੇ ਪਰਿਵਾਰ ਜਿਹੜੇ ਹੈਗੇ ਆ ਅੱਜ ਕੱਲ੍ਹ ਵੀ ਕੀ ਜਿੰਦਾ ਹਨ। ਸਭ ਤੋਂ ਪਹਿਲਾਂ ਆਉਂਦਾ ਹੈ ਮਹਿਤਾਬ ਸਿੰਘ ਭੰਗੂ, ਜਿਹੜਾ ਕਿ ਹਰੀ ਸਿੰਘ ਭੰਗੂ ਦਾ ਬੇਟਾ ਸੀ। ਹਰੀ ਸਿੰਘ ਭੰਗੂ ਨੇ ਉਸ ਜਥੇ ਦੇ ਵਿੱਚ ਸ਼ਾਮਲ ਸੀ ਜਿਹੜਾ ਕਿ ਬੀਕਾਨੇਰ ਦੇ ਵਿੱਚ ਉਸ ਸਮੇਂ ਵਿਚਰ ਰਿਹਾ ਸੀ। ਮਹਿਤਾਬ ਸਿੰਘ ਭੰਗੂ ਕਈ ਸਾਲਾਂ ਤੱਕ ਵਿਚਰਦਾ ਰਿਹਾ ਪੰਜਾਬ ਦੇ ਵਿੱਚ। ਸਤਾਰਾਂ ਸੌ ਪੰਤਾਲੀ ਦੇ ਵਿੱਚ ਇਸ ਨੂੰ ਫੜਿਆ ਜਾਂਦਾ ਹੈ ਭਾਈ ਤਾਰੂ ਸਿੰਘ ਜੀ ਦੇ ਨਾਲ। ਭਾਈ ਤਾਰੂ ਸਿੰਘ ਜੀ ਅਤੇ ਮਹਿਤਾਬ ਸਿੰਘ ਭੰਗੂ ਜੀ ਦੋਨੋਂ ਜਿਹੜੇ ਹੈਗੇ ਆ ਭੂਆ ਤੇ ਮਾਮੇ ਦੇ ਬੇਟੇ ਸਨ। ਸੋ ਇਹਨਾਂ ਨੂੰ ਫੜਿਆ ਗਿਆ ਤੇ ਭਾਈ ਤਾਰੂ ਸਿੰਘ ਜੀ ਨੂੰ ਤੁਹਾਨੂੰ ਪਤਾ ਹੈ ਕਿ ਕਿਵੇਂ ਉਹਨਾਂ ਦੇ ਖੋਪੜੀ ਜਿਹੜੀ ਹੈਗੀ ਆ ਲਾਹ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸਤਾਰਾਂ ਸੌ ਪੰਤਾਲੀ 'ਚ। ਭਾਈ ਤਾਰੂ ਸਿੰਘ ਦੀ ਸ਼ਹੀਦੀ ਤੋਂ ਦੋ ਦਿਨ ਬਾਅਦ ਭਾਈ ਮਹਿਤਾਬ ਸਿੰਘ ਭੰਗੂ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਦੋਂ ਅਸੀਂ ਸਤਾਰਾਂ ਸੌ ਚਾਲੀ ਦੇ ਵਿੱਚ ਦੇਖਦੇ ਹਾਂ, ਹਰਿਮੰਦਰ ਸਾਹਿਬ ਦੇ ਵਿੱਚ ਮੱਸਾ ਰੰਗੜ ਦਾ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮੱਸਾ ਰੰਗੜ ਦਾ ਪਰਿਵਾਰ ਜਿਹੜਾ ਸੀਗਾ ਉਹ ਜ਼ਕਰੀਆ ਖਾਂ ਦੇ ਕੋਲੇ ਗਿਆ ਕਿ ਅਸੀਂ ਮੱਸਾ ਰੰਗੜ ਦਾ ਸੰਸਕਾਰ ਕਿਵੇਂ ਕਰੀਏ, ਅਸੀਂ ਉਸ ਨੂੰ ਦਫਨਾ ਨਹੀਂ ਸਕਦੇ ਕਿਉਂਕਿ ਉਸ ਦਾ ਸੀਸ ਉਹਦੇ ਨਾਲ ਨਹੀਂ ਹੈ, ਉਹ ਸਿੰਘ ਜਿਹੜੇ ਹੈਗੇ ਆ ਚੁੱਕ ਕੇ ਲੈ ਗਏ ਹਨ, ਵੱਢ ਕੇ ਲੈ ਗਏ ਹਨ। ਸੋ ਇਸ ਤਰ੍ਹਾਂ ਦੇ ਨਾਲ ਮੁਗਲ ਸੈਨਾਵਾਂ ਨੇ ਮਹਿਤਾਬ ਸਿੰਘ ਭੰਗੂ ਦਾ ਜਿਹੜਾ ਪਿੰਡ ਸੀ ਮੀਰਾਕੋਟ, ਉੱਥੇ ਤੇ ਹਮਲਾ ਕਰ ਦਿੱਤਾ, ਕਿਉਂਕਿ ਮਹਿਤਾਬ ਸਿੰਘ ਭੰਗੂ ਦਾ ਸਾਰਾ ਪਰਿਵਾਰ ਤੇ ਉੱਥੋਂ ਜਾ ਚੁੱਕਿਆ ਸੀ, ਪਰ ਸਿਰਫ ਉਸ ਦਾ ਇੱਕ ਬੇਟਾ ਸੀ। ਉਹ ਬੇਟਾ ਜਿਹੜਾ ਹੈਗਾ ਨੱਥੂ ਖਹਿਰੇ ਦੇ ਕੋਲੇ ਸਪੁਰਦ ਕਰ ਦਿੱਤਾ ਗਿਆ ਸੀ, ਕਿਉਂਕਿ ਮਹਿਤਾਬ ਸਿੰਘ ਭੰਗੂ ਤੇ ਨੱਥੂ ਖਹਿਰਾ ਆਪਸ ਵਿੱਚ ਹੀ ਦੋਸਤ ਸਨ। ਬਾਅਦ ਦੇ ਵਿੱਚ ਹਰਭਗਤ ਨਿਰੰਜਣੀਏ ਦੁਆਰਾ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਨੱਥੂ ਖਹਿਰੇ ਉੱਪਰ, ਜਿਹਦੇ ਵਿੱਚੋਂ ਖੁਦ ਵੀ ਜਿਹੜਾ ਹੈਗਾ ਸ਼ਹੀਦ ਹੋ ਗਿਆ, ਉਹਦਾ ਇੱਕ ਭਰਾ, ਕੁਝ ਨੌਕਰ ਜਿਹੜੇ ਹੈਗੇ ਆ, ਮਤਲਬ ਕਿ ਸਾਰਾ ਹੀ ਪਰਿਵਾਰ ਉਹਦਾ ਸ਼ਹੀਦ ਹੋ ਗਿਆ। ਪਰ ਮਹਿਤਾਬ ਸਿੰਘ ਭੰਗੂ ਦਾ ਬੇਟਾ ਰਾਏ ਸਿੰਘ, ਜਿਹੜਾ ਕਿ ਬਹੁਤ ਛੋਟਾ ਸੀਗਾ, ਉਹ ਜ਼ਖਮੀ ਹੋ ਗਿਆ। ਮੁਗਲਾਂ ਨੂੰ ਲੱਗਿਆ ਕਿ ਸਾਰੇ ਮਾਰੇ ਜਾ ਚੁੱਕੇ ਹਨ, ਪਰ ਬਾਅਦ ਦੇ ਵਿੱਚ ਰਾਏ ਸਿੰਘ ਜਿਹੜਾ ਸੀਗਾ ਉਹ ਠੀਕ ਹੋ ਗਿਆ। ਠੀਕ ਹੋਣ ਤੋਂ ਬਾਅਦ ਉਹਦਾ ਖਾਨਦਾਨ ਜਿਹੜਾ ਹੈਗਾ ਅੱਗੇ ਵਧਦਾ ਗਿਆ ਤੇ ਰਾਏ ਸਿੰਘ ਦਾ ਬੇਟਾ ਹੈ ਅੱਗੇ ਰਤਨ ਸਿੰਘ ਭੰਗੂ, ਜਿਹੜਾ ਕਿ ਬਹੁਤ ਵੱਡਾ ਸਿੱਖ ਇਤਿਹਾਸਕਾਰ ਹੋਇਆ ਹੈ। ਇਹ ਰਾਏ ਸਿੰਘ ਦਾ ਹੀ ਬੇਟਾ ਹੈ ਤੇ ਇਹਨਾਂ ਦਾ ਖਾਨਦਾਨ ਜਿਹੜਾ ਹੈਗਾ ਅੱਜ ਕੱਲ੍ਹ ਖੰਨੇ ਦੇ ਨੇੜੇ ਪਿੰਡ ਹੈ ਭੜੀ, ਉੱਥੇ ਇਹਨਾਂ ਦਾ ਖਾਨਦਾਨ ਰਹਿ ਰਿਹਾ ਹੈ, ਪਰਿਵਾਰ ਵੰਸ਼ ਜਿਹੜਾ ਹੈ। ਹੁਣ ਇਹ ਕਿਵੇਂ ਸੰਭਵ ਹੋਇਆ ਕਿ ਉੱਥੋਂ ਇੱਥੇ ਕਿਵੇਂ ਆ ਗਏ? ਕਿਉਂਕਿ ਸਤਾਰਾਂ ਸੌ ਤਰੇਹਠ ਚ ਆਉਣ ਤੋਂ ਬਾਅਦ ਪੰਜਾਬ ਜਿਹੜਾ ਸੀਗਾ ਸਾਰੇ ਦਾ ਸਾਰਾ ਪੰਜਾਬ ਸਿੱਖ ਮਿਸਲਾਂ ਦੇ ਕਬਜ਼ੇ ਵਿੱਚ ਆ ਗਿਆ ਤੇ ਸਾਮ ਸਿੰਘ ਦੁਆਰਾ, ਜਿਹੜਾ ਕਿ ਉਸ ਸਮੇਂ ਜਥੇ ਦਾ ਮੁਖੀ ਸੀਗਾ, ਹਰੀ ਸਿੰਘ ਭੰਗੂ ਜਿਹੜਾ ਸੀ ਮਹਿਤਾਬ ਸਿੰਘ ਦਾ ਪਿਤਾ, ਉਸ ਨੂੰ ਬਕਾਇਦਾ ਦਸ ਪਿੰਡ ਜਿਹੜੇ ਹੈਗੇ ਆ ਇਸ ਇਲਾਕੇ ਦੇ ਵਿੱਚ ਅਲਾਟ ਕਰ ਦਿੱਤੇ ਤੇ ਉਹ ਇੱਥੇ ਜਿਹੜੇ ਉਹਦੇ ਵੰਸ਼ਜ ਹੈਗੇ ਆ ਫਿਰ ਅੱਗੇ ਜਾ ਕੇ ਇੱਥੇ ਰਹਿਣ ਲੱਗ ਪਏ ਭੜੀ ਪਿੰਡ ਦੇ ਵਿੱਚ। ਤੇ ਇਸ ਤਰ੍ਹਾਂ ਦੇ ਨਾਲ ਇਹਨਾਂ ਦਾ ਖਾਨਦਾਨ ਜਿਹੜਾ ਹੈਗਾ ਮਹਿਤਾਬ ਸਿੰਘ ਭੰਗੂ ਦਾ, ਜਿਹੜਾ ਕਿ ਬਹੁਤ ਹੀ ਸਤਿਕਾਰਤ ਖਾਨਦਾਨ ਹੈ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਬੇਅਦਬੀ ਨੂੰ ਰੋਕਿਆ ਤੇ ਉਸ ਦੁਸ਼ਟ ਦਾ ਸੋਧਾ ਲਾਇਆ, ਅੱਜ ਵੀ ਜਿਹੜਾ ਹੈਗਾ ਰਹਿੰਦਾ ਹੈ। ਤੇ ਸੁੱਖਾ ਸਿੰਘ ਮਾੜੀ ਕੰਬੋਕੀ ਜਿਹੜਾ ਸੀਗਾ, ਉਹ ਸਤਾਰਾਂ ਸੌ ਬਵੰਜਾ ਦੇ ਵਿੱਚ ਜਦੋਂ ਅਹਿਮਦ ਸ਼ਾਹ ਅਬਦਾਲੀ ਦੇ ਅਗੇਂਸਟ ਸਿੱਖ ਹਮਲੇ ਕਰ ਰਹੇ ਸਨ ਤਾਂ ਉਸ ਸਮੇਂ ਉਹ ਜਿਹੜਾ ਸੀਗਾ ਸ਼ਹੀਦ ਹੋ ਗਿਆ ਸੀਗਾ। ਸੋ ਇਹ ਸੀਗਾ ਅੱਜ ਦਾ ਸਾਡਾ ਬਲੌਗ, ਜਿਹਦੇ ਵਿੱਚ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਹੈ ਕਿ ਮੱਸੇ ਰੰਗੜ ਨੂੰ ਕਿਸ ਤਰ੍ਹਾਂ ਅਤੇ ਕਿਵੇਂ ਮਾਰਿਆ ਗਿਆ ਤੇ ਉਹ ਵਿਅਕਤੀਆਂ ਦੇ ਪਰਿਵਾਰ ਜਿਹੜੇ ਹੈਗੇ ਆ ਕਿੱਥੇ ਨਿਵਾਸ ਕਰਦੇ ਹਨ। ਤੇ ਇਹਦੇ ਨਾਲ ਹੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਜ਼ਿਆਦਾ ਜਿਹੜੇ ਸਿੱਖ ਹਿਸਟਰੀ ਨਾਲ ਸੰਬੰਧਿਤ ਟੌਪਿਕ ਹੋਣਗੇ, ਉਹਨਾਂ ਬਾਰੇ ਆਪ ਜੀ ਨੂੰ ਜਾਣਕਾਰੀ ਦਿੰਦੇ ਰਹਾਂਗੇ। ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹੀਏ।